ਮੈਂ ਏਹਾ ਆਸ, ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਤੋਂ ਪਹਿਲਾਂ ਜੋ ਅੱਜ ਦੇ ਸਵਾਲ ਹਨ, ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਗੁਰਬਾਣੀ ਦੁਆਰਾ ਵਿਚਾਰ ਕਰੀਏ, ਤਾਂ ਕਿ ਮਨ ਅਤੇ ਤਨ ਦੋਨੋਂ ਹੀ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਸਕਣ। ਐਸੀ ਕਿਰਪਾ ਗੁਰੂ ਪਾਤਸ਼ਾਹ ਜੀ ਦੀ ਸ਼ਬਦ ਗੁਰਬਾਣੀ ਦੁਆਰਾ ਵਿਚਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ। ਬਾਪੂ ਜੀ, ਮੇਰਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ,
ਸਵਾਲ ਸਾਡਾ ਇਹ ਹੈ ਵਾਹਿਗੁਰੂ ਜੀ, ਵੀ ਆਖਰੀ ਟਾਈਮ ਤੇ ਕਿਵੇਂ ਪਤਾ ਲੱਗਦਾ ਵੀ ਗੰਢ ਖੁੱਲ ਗਈ, ਤੇ ਨਾਲੇ ਵੀ ਮਨਮੁਖ ਦੀ ਕਿਵੇਂ ਖੁੱਲਦੀ ਹੈ ਤੇ ਗੁਰਮੁਖ ਦੀ ਕਿਵੇਂ ਖੁੱਲਦੀ ਹੈ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖਾਂ ਦੇ ਸਵਾਲ ਦਾ ਜਵਾਬ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕਿਸੇ ਵੀ ਜੀਵ ਨੂੰ ਇਸ ਗੱਲ ਦਾ ਪਤਾ ਨਹੀਂ, ਕਿਸੇ ਵਿਰਲੇ ਨੂੰ ਹੀ ਪਤਾ ਹੁੰਦਾ ਹੈ ਜੀ ਕਿ ਕਿਆ ਜਾਣਾ, ਕਿਵੇਂ ਮਰੇਂਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ। ਇੰਨਾ ਹੋ ਜਾਂਦਾ ਕਿ ਉਸ ਦਾ ਮਰਨਾ ਸੌਖਾ ਹੋ ਜਾਂਦਾ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਤਾਂ ਮਾਇਆ ਹੈ ਜਿਹਦੇ ਵਿੱਚ ਮਨਮੁਖ ਜੀਵ ਰਹਿੰਦੇ ਹਨ, ਇੱਕ ਗੁਰਮੁਖ ਹਨ ਜੋ ਸ਼ਬਦ ਨਾਮ ਦੀ ਕਮਾਈ ਕਰਦੇ। ਤੋ ਮਨਮੁਖ ਜੀਵ ਨੂੰ ਸਹਿਜ ਸੁਭਾਏ ਪਤਾ ਨਹੀਂ ਹੁੰਦਾ, ਉਹ ਇਹੀ ਸਮਝਦਾ ਰਹਿੰਦਾ ਹੈ ਕਿ ਸੰਸਾਰ ਮਰੇਗਾ, ਮੈਨੂੰ ਮੌਤ ਨਹੀਂ ਆਣੀ, ਕਿਉਂਕਿ ਜਿਨ੍ਹਾਂ ਨੇ ਮਾਇਆ ਨੂੰ ਦ੍ਰਿੜ ਕੀਤਾ ਹੈ ਉਹਨਾਂ ਨੂੰ ਜਿਹੜੀ ਮੌਤ ਹੈ ਭੁੱਲ ਜਾਂਦੀ।
ਪਰ ਜਿਨ੍ਹਾਂ ਨੂੰ ਪਰਮੇਸ਼ਰ ਨੂੰ ਮਿਲਣ ਦਾ ਚਾਅ ਹੈ, ਉਹਨਾਂ ਦੇ ਅੰਦਰ ਸਦਾ ਹੀ ਪਰਮੇਸ਼ਰ ਦੇ ਗੁਣ ਗਾਣ ਦਾ ਚਾਅ ਚੜ੍ਹਿਆ ਰਹਿੰਦਾ ਹੈ। ਤੋ ਦੇਖੋ, ਸਰੀਰ ਨੂੰ ਤਾਂ ਮਨਮੁਖ ਵੀ ਛੱਡਦੇ ਹਨ ਤੇ ਗੁਰਮੁਖ ਵੀ ਛੱਡਦੇ। ਮਨਮੁਖ ਹਉਮੈ ਦੇ ਕਾਰਨ ਮੌਤ ਨੂੰ ਭੁੱਲ ਜਾਂਦੇ ਹਨ। ਤੋ ਗੁਰਬਾਣੀ ਕਹਿੰਦੀ ਹੈ ਵੀ ਸਭਨਾ ਮਰਨਾ ਆਇਆ, ਵਿਛੋੜਾ ਸਭਨਾ। ਪੁੱਛੋ ਜਾਏ ਸਿਆਣਿਆ ਅੱਗੇ ਮਿਲਣ ਕਿੰਨਾ। ਅੱਗੇ ਕਿਹਨਾਂ ਨੂੰ ਮਿਲਦੇ ਹਾਂ? ਇਹ ਕਹਿੰਦੇ ਉਹਨਾਂ ਗੁਣਵਾਨ ਸਿਆਣੇ ਜੋ ਗੁਰਮੁਖ ਜਨ ਹਨ, ਗੁਰਬਾਣੀ ਦੀ ਵਿਚਾਰ ਦੇ ਨਾਲ ਉਹ ਦੱਸ ਸਕਦੇ ਹਨ। ਕਿਉਂਕਿ ਸਾਰਿਆਂ ਨੇ ਜੋ ਇਹ ਮਰਨਾ ਜਿਹੜਾ ਹੈ, ਜੀਵਨ ਤੋਂ ਪਹਿਲਾਂ ਇਹ ਲਿਖਿਆ ਜਾਂਦਾ ਹੈ। ਕਿਉਂਕਿ ਗੁਰੂ ਪਿਆਰਿਓ, ਇਹ ਅਟਲ ਸੱਚਾਈ ਹੈ, ਇਹਨਾਂ ਤੱਤਾਂ ਨੂੰ ਸਾਰਿਆਂ ਨੇ ਛੱਡਣਾ ਹੈ ਤੇ ਪਰਮ ਤੱਤ ਦੇ ਵਿੱਚ ਲੀਨ ਹੋਣਾ। ਪਰ ਮਨਮੁਖ ਜੀਵ ਹਉਮੈ ਦੇ ਕਾਰਨ ਮੌਤ ਨੂੰ ਭੁੱਲ ਜਾਂਦੇ ਹਨ, ਕਿਉਂਕਿ ਉਹ ਇਹਨਾਂ ਤੱਤਾਂ ਦੇ ਨਾਲ ਬਹੁਤ ਪਿਆਰ ਕਰਦੇ ਹਨ। ਨਾ ਉਹਨਾਂ ਦੇ ਤੱਤ ਮਰਦੇ ਹਨ, ਨਾ ਮਾਇਆ ਮਰਦੀ ਹੈ, ਨਾ ਮਨ ਮਰਦਾ ਹੈ। ਇਸੇ ਵਿੱਚ ਹੀ ਰਹਿੰਦੇ ਹਨ। ਤਾਂ ਇਹੀ ਸੋਚਦੇ ਹਨ ਭਈ ਸੰਸਾਰ ਵਿੱਚ ਜੋ ਆਇਆ ਹੈ, ਉਹ ਤਾਂ ਮਰੇਗਾ, ਪਰ ਮੈਨੂੰ ਮੌਤ ਨਹੀਂ ਆਣੀ, ਕਿਉਂਕਿ ਮੇਰੀ ਪ੍ਰੀਤ ਹੈ। ਇਹ ਸਰੀਰ ਮਿੱਟੀ ਹੈ, ਇਹਦੇ ਨਾਲ ਪ੍ਰੀਤ ਹੈ। ਪਾਵਨ ਪਾਣੀ ਬਸੰਤਰ ਤਿੰਨਾਂ ਦੇ ਨਾਲ ਪ੍ਰੀਤ ਹੈ। ਰਜਗੁਣ, ਤਮਗੁਣ, ਸਤਗੁਣ, ਇਹ ਮਾਇਆ ਦੇ ਨਾਲ ਪ੍ਰੀਤ ਪੱਕੀ ਹੋਈ ਹੋਈ ਹੈ। ਤੋ ਇਹਨਾਂ ਨੂੰ ਲੱਗਦਾ ਵੀ ਜਿਹੜੀ ਇਹ ਪ੍ਰੀਤ ਸੱਚੀ ਹੈ, ਇਹ ਕਦੀ ਵੀ ਟੁੱਟਣ ਵਾਲੀ ਨਹੀਂ, ਕਿਉਂਕਿ ਮਾਇਆ ਦ੍ਰਿੜ ਹੋ ਚੁੱਕੀ ਹੈ। ਜਿਸ ਤਰ੍ਹਾਂ ਕੱਲ੍ਹ ਗੁਰੂ ਮਹਾਰਾਜ ਜੀ ਨੇ ਦੱਸਿਆ ਸੀ ਕਿ ਜਿਸ ਤਰ੍ਹਾਂ ਨਾਮ ਨੂੰ ਅਸੀਂ ਦ੍ਰਿੜ ਕਰਦੇ ਹਾਂ, ਇਸੇ ਤਰ੍ਹਾਂ ਮਨਮੁਖ ਜੀਵ ਮਾਇਆ ਨੂੰ ਦ੍ਰਿੜ ਕਰਦਾ ਹੈ। ਤੋ ਇਸ ਕਰਕੇ ਉਸ ਨੂੰ ਸਹਾਰਾ ਧੀਆਂ ਪੁੱਤਰਾਂ ਦਾ ਹੁੰਦਾ ਹੈ, ਧਨ ਦੌਲਤ ਦਾ ਹੁੰਦਾ ਹੈ, ਮਾਇਆ ਦਾ ਹੁੰਦਾ ਹੈ। ਕਿਉਂਕਿ ਜਿਹਦੇ ਨਾਲ ਪ੍ਰੀਤ ਹੋਵੇ, ਚਾਹੇ ਸੱਚੀ ਹੈ ਚਾਹੇ ਝੂਠੀ ਹੈ, ਪਰ ਜੀਵ ਉਸੇ ਦੇ ਵਿੱਚ ਹੀ ਜੀਂਦਾ ਹੈ। ਤੋ ਮਨਮੁਖ ਦੀ ਪ੍ਰੀਤ ਐਸੀ ਹੈ ਜਿਸ ਤਰ੍ਹਾਂ ਖੂਹ ਦਾ ਮੈਂਡਕ ਹੁੰਦਾ ਹੈ ਗੁਰੂ ਪਿਆਰਿਓ, ਉਹਦਾ ਦਾਇਰਾ, ਉਸਦੀ ਸੋਚਣੀ ਬਹੁਤ ਛੋਟੀ ਹੁੰਦੀ ਹੈ।
ਤੋ ਇੱਕ ਖਿੰਨ ਵਿੱਚ ਜਦੋਂ ਮੌਤ ਆਉਂਦੀ ਹੈ, ਨਿਬੇੜਾ ਕਰ ਦਿੰਦੀ ਹੈ ਮਨਮੁਖ ਦਾ। ਤੇ ਗੁਰਮੁਖ ਤਾਂ ਗੁਰੂ ਪਿਆਰਿਓ ਜੀਵਨ ਦੇ ਸ਼ੁਰੂਆਤ ਦੇ ਵਿੱਚ ਜਦੋਂ ਵੀ ਪ੍ਰਮਾਤਮਾ ਉਹਨਾਂ ਨੂੰ ਸੰਸਾਰ ਵਿੱਚ ਭੇਜਦਾ ਹੈ, ਉਹ ਮਾਇਆ ਨੂੰ ਛੱਡਦੇ ਜਾਂਦੇ ਹਨ। ਧੀਰੇ ਧੀਰੇ ਮੌਤ ਦਾ ਡਰ ਉਹਨਾਂ ਦਾ ਖਤਮ ਹੋ ਜਾਂਦਾ, ਬਲਕਿ ਇੱਥੋਂ ਤੱਕ ਹੋ ਜਾਂਦਾ ਕਿ ਚਾਅ ਚੜ੍ਹ ਜਾਂਦਾ, ਮੋਹਿ ਮਰਨੇ ਕਾ ਚਾਉ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਮੈਂ ਤਾਂ ਸੱਚ ਨੂੰ ਮਿਲਣ ਵਾਸਤੇ ਯਤਨ ਕਰ ਰਿਹਾ ਤੇ ਰੋਜ਼ ਮਿਲਦਾ, ਰੋਜ਼ ਮੈਨੂੰ ਹੁਕਮ ਹੁੰਦਾ ਕਿ ਵਾਪਸ ਜਾਓ, ਵਾਪਸ ਜਾਓ, ਤੇ ਅੱਜ ਮੈਨੂੰ ਪੱਕਾ ਸੱਦਾ ਆ ਗਿਆ ਤੇ ਫਿਰ ਕਿਉਂ ਨਾ ਜਾਈਏ, ਜਿੱਥੇ ਪ੍ਰੀਤ ਬਣੀ ਹੈ, ਜਿੱਥੇ ਪਿਆਰ ਮਿਲਦਾ ਹੈ। ਮਨਮੁਖ ਨੂੰ ਮਾਇਆ ਦੇ ਵਿੱਚ ਪਿਆਰ ਮਿਲਦਾ ਹੈ, ਉਹ ਇੱਥੇ ਤੱਕ ਹੀ ਸੀਮਤ ਹਨ ਕਿ ਇਹ ਦੌਲਤ ਮੇਰੀ ਹੈ, ਇਹ ਧੀ ਮੇਰੀ ਹੈ, ਪੁੱਤਰ ਮੇਰਾ, ਮਕਾਨ ਮੇਰਾ, ਪਤਨੀ ਮੇਰੀ ਹੈ, ਭੈਣ ਭਰਾ ਮੇਰੇ ਹਨ, ਇਹੀ ਮੇਰੇ ਸੰਗੀ ਸਾਥੀ ਹਨ। ਕਿਉਂਕਿ ਅਗਿਆਨਤਾ ਦਾ ਪਰਦਾ ਪਿਆ ਹੈ। ਜਿਸ ਤਰ੍ਹਾਂ ਖੂਹ ਦੇ ਵਿੱਚ ਮੈਂਢਕ ਜਾਣਦਾ ਹੈ ਕਿ ਸਾਰੀ ਸ੍ਰਿਸ਼ਟੀ ਜਿਹੜੀ ਇਹ ਖੂਹ ਹੈ, ਕਿਉਂਕਿ ਉਸ ਤੋਂ ਬਾਹਰ ਉਸਨੇ ਵੇਖਿਆ ਨਹੀਂ। ਸਾਰਾ ਜੀਵਨ ਉਸਦਾ ਉੱਥੇ ਪੈਦਾ ਹੋਇਆ ਤੇ ਉੱਥੇ ਉਹਨੇ ਮਰ ਜਾਣਾ। ਤੇ ਕਿਤਨਾ ਵੀ ਉਸਨੂੰ ਕਹੀਏ ਵੀ ਸਾਗਰ ਬੜਾ ਵੱਡਾ ਹੈ, ਖੂਹ ਛੋਟਾ ਹੈ, ਪਰ ਮੰਨਦਾ ਨਹੀਂ। ਤੇ ਜਦੋਂ ਮੰਨਦਾ ਨਹੀਂ ਤਾਂ ਫਿਰ ਕਿਸੇ ਨੇ ਆਖਿਆ, ਭਾਈ ਤੂੰ ਇਹ ਦੱਸ ਸਾਗਰ ਕਿੰਨਾ ਵੱਡਾ ਹੈ ਜੇ ਤੂੰ ਜਾਣਦਾ ਹੈ। ਤਾਂ ਉਸ ਮੈਂਢਕ ਨੇ ਆਖਿਆ ਇੱਕ ਛਾਲ ਮਾਰ ਕੇ ਵੀ ਇੰਨਾ ਵੱਡਾ ਹੋਏਗਾ ਵੱਧ ਤੋਂ ਵੱਧ ਮੇਰੇ ਹਿਸਾਬ ਨਾਲ। ਤਾਂ ਪੁੱਛਣ ਵਾਲੇ ਨੇ ਆਖਿਆ, ਨਹੀਂ ਭਾਈ ਇਹ ਤਾਂ ਬਹੁਤ ਛੋਟਾ ਹੈ। ਉਸਨੇ ਇੱਕ ਹੋਰ ਛਾਲ ਮਾਰੀ, ਇਸ ਤੋਂ ਵੱਡਾ ਕਹਿੰਦੇ ਨਹੀਂ ਹੋ ਸਕਦਾ। ਪੁੱਛਣ ਵਾਲੇ ਨੇ ਫਿਰ ਆਖਿਆ, ਭਾਈ ਇਹ ਤਾਂ ਬਹੁਤ ਛੋਟੀਆਂ ਹਨ ਦੋ ਛਲਾਂਗਾਂ, ਉਹ ਇਸ ਤੋਂ ਵੱਡਾ ਹੈ। ਤੀਜੀ ਚੌਥੀ ਛਾਲ ਦੇ ਵਿੱਚ ਉਸਨੇ ਆਖ ਦਿੱਤਾ। ਜਦੋਂ ਪੰਜਵੀਂ ਛੇਵੀਂ ਛਾਲ ਲੱਗੀ ਤਾਂ ਖੂਹ ਦੇ ਦੂਜੇ ਕਿਨਾਰੇ ਪਹੁੰਚ ਗਿਆ। ਕਹਿੰਦਾ ਇਸ ਤੋਂ ਵੱਡਾ ਨਹੀਂ ਹੋ ਸਕਦਾ, ਬਸ ਮੇਰੇ ਹਿਸਾਬ ਨਾਲ ਸਾਗਰ ਇੰਨਾ ਕੁ ਵੱਡਾ ਹੈ। ਪਰ ਜਿਨ੍ਹਾਂ ਨੇ ਵੇਖਿਆ ਉਹਨਾਂ ਨੇ ਦੇਖਿਆ ਵੀ ਪਾਰਲਾ ਤੇ ਬੰਨਾ ਦਿਖਦਾ ਹੀ ਨਹੀਂ। ਤੋ ਇਸ ਕਰਕੇ ਨਿਕਟ ਆਈ ਹੋਈ ਮੌਤ ਨੂੰ ਵੀ ਉਹ ਨਹੀਂ ਜਾਣ ਸਕਦਾ। ਅਚਾਨਚੱਕ ਬੈਠਾ ਸੁੱਤਾ ਕਿਸੇ ਸਮੇਂ ਵੀ, ਕਿਉਂਕਿ ਅਗਿਆਨਤਾ ਵਿੱਚ ਤਾਂ ਪਹਿਲਾਂ ਹੀ ਸੁੱਤਾ ਹੈ। ਤਾਂ ਗੁਰੂ ਪਿਆਰਿਓ, ਕੱਲ੍ਹ ਪਰਸੋਂ ਦੀ ਗੱਲ ਹੈ, ਰਿਸ਼ਤੇਦਾਰ ਸਾਕ ਸੰਬੰਧੀ ਦੇ ਵਿੱਚ ਸਾਡੇ ਭਰਾ ਹੀ ਸਨ, ਪਰਸੋਂ ਗੱਲ ਹੋਈ ਕਈ ਸਾਲਾਂ ਬਾਅਦ, ਪਤਾ ਚੱਲਿਆ ਬਿਮਾਰ ਹਨ। ਕਾਫੀ ਫੋਨ ਕੀਤੇ, ਵੈਂਟੀਲੇਸ਼ਨ ਤੇ ਸੀ। ਉਹਨਾਂ ਦੀਆਂ ਬੱਚੀਆਂ ਨੇ ਦੇਖਿਆ ਵੀ ਕਾਫੀ ਫੋਨ ਆਏ ਹਨ, ਤਾਂ ਉਹਨਾਂ ਨੇ ਫੋਨ ਦੇ ਵਿੱਚ ਦੱਸਿਆ ਵੀ ਪਿਤਾ ਜੀ ਮੂੰਹ ਤੇ ਆਕਸੀਜਨ ਲੱਗੀ ਹੈ ਤੇ ਬੋਲ ਨਹੀਂ ਸਕਦੇ, ਪਰ ਹੁਣ ਉਹ ਠੀਕ ਹਨ। ਫਿਰ 2 ਦਿਨ ਪਰਸੋਂ ਦੀ ਗੱਲ ਹੈ ਗੁਰੂ ਪਿਆਰਿਓ, ਉਹਨਾਂ ਨੇ ਫਿਰ ਮੈਨੂੰ ਦੱਸਿਆ ਕਿ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ। ਇੱਕ ਡਾਕਟਰਾਂ ਨੇ ਦੱਸ ਪਾਈ ਹੈ ਕਿ ਕੋਈ ਬਿਮਾਰੀ ਸੀ ਪਰ ਛੂ ਕੇ ਚਲੀ ਗਈ। ਤੋ ਅੱਜ ਸਵੇਰੇ ਇੱਕ ਦਿਨ ਬਾਅਦ ਹੀ ਕਹਿੰਦੇ ਹਾਲੇ ਬੜਾ ਸਮਾਂ ਹੈ, ਘਬਰਾਓ ਨਹੀਂ, ਜੀਵਨ ਬਹੁਤ ਵੱਡਾ ਹੈ। ਮੇਰੇ ਤੋਂ ਕੁਛ 6-8 ਮਹੀਨੇ ਛੋਟੇ ਸਨ। ਤੋ ਅੱਜ ਸਵੇਰੇ ਬੈਠੇ ਬੈਠੇ ਟਾਇਲਟ ਤੇ ਹੀ, ਹਸਪੀਟਲ ਦੇ ਵਿੱਚ ਹੀ ਸਰੀਰ ਛੱਡ ਗਏ। ਤੋ ਬਾਣੀ ਗੁਰੂ ਸਾਨੂੰ ਸਮਝ ਬਖਸ਼ਦੀ ਹੈ ਕਿ ਜੀਵਨ ਜਿਹੜਾ ਹੈ ਗੁਰੂ ਪਿਆਰਿਓ, ਇਹ ਜੀਵਨ ਨਹੀਂ ਹੈ, ਇਹ ਮਰਨਾ ਨਹੀਂ ਹੈ। ਇਹ ਜੀਵਨ ਜੀਉਣ ਵਾਸਤੇ ਮਿਲਿਆ ਹੈ, ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ ਹੈ, ਹਰੀ ਦੇ ਨਾਲ ਮਿਲਾਪ ਕਰਨ ਵਾਸਤੇ ਮਿਲਿਆ। ਤੋ ਜੀਵਨ ਦੇ ਬਾਕੀ ਸਫ਼ਰ ਅਧੂਰਾ ਛੱਡ ਕੇ ਜੀਵ ਚਲਾ ਜਾਂਦਾ ਹੈ। ਤੋ ਸਵਾਲ ਸੀ ਗੁਰੂ ਪਿਆਰਿਓ ਕਿ ਮਨਮੁਖ ਨੂੰ ਜੋ ਹਿਸਾਬ ਹੈ ਰਜਗੁਣ ਤਮਗੁਣ ਜਿਹਦੇ ਵਿੱਚ ਜੀਵਨ ਜੀਆ ਉਸ ਨੂੰ ਲੈ ਜਾਂਦੇ। ਜਮ ਉਹਨਾਂ ਦੀ ਗੰਢ ਖੋਲ੍ਹਦੇ, ਉਹਨਾਂ ਨੂੰ ਗੰਢ ਖੋਲ੍ਹਣੀ ਵੀ ਨਹੀਂ ਆਉਂਦੀ। ਤੇ ਇਹ ਜੋ ਸੂਖਮ ਪਰਿਵਾਰ ਅੰਦਰ ਹੈ ਸਾਰਾ ਹੀ ਫਿਰ ਨਾਲ ਤੁਰ ਪੈਂਦਾ ਹੈ, ਕਿਉਂਕਿ ਸਾਰਿਆਂ ਦਾ ਸੰਬੰਧ ਹੈ, ਇਹ ਪਰਿਵਾਰ ਹੈ ਜਿਹਦੇ ਵਿੱਚ ਮਨ ਜਿਹੜਾ ਖਿਲਾੜੀ ਹੈ, ਧਰਮਰਾਜ, ਚਿੱਤਰਗੁਪਤ, ਕਾਲ, ਪੰਜ ਦੂਤ, ਤ੍ਰਿਗੁਣ ਮਾਇਆ, ਆਤਮਾ, ਪਰਮਾਤਮਾ, ਸਭ ਕੁਝ ਇਸ ਘਰ ਦੇ ਵਿੱਚ ਹੀ ਹੈ। ਘਰ ਕਿਹੜਾ ਹੈ? ਮਨ ਦਾ ਹਿਰਦਾ, ਸੂਖਮ ਘਰ, ਇਹ ਸਰੀਰ ਨਹੀਂ। ਤੋ ਇਸ ਸੂਖਮ ਆਕਾਰ ਨੂੰ ਮਨ ਨੂੰ ਲੈ ਜਾਂਦੇ ਹਨ। ਸਰੀਰ ਤਾਂ ਇੱਥੇ ਹੀ ਹੁੰਦਾ ਨਾ ਆਪਣੇ ਕੋਲ ਹੀ। ਤੋ ਪਰਸੋਂ ਉਹਨਾਂ ਦਾ ਇੰਡੀਆ ਦੇ ਵਿੱਚ ਕਿ ਉਹਨਾਂ ਦੇ ਹਿਸਾਬ ਨਾਲ ਜੀਵਨ ਹਲੇ ਬਹੁਤ ਬਚਿਆ ਹੋਇਆ ਸੀ।
ਕਿਉਂਕਿ ਮਾਇਆ ਨਹੀਂ ਮੋਈ, ਮਨ ਨਹੀਂ ਮੋਇਆ। ਬਿਨ ਮਨ ਮੋਏ ਕੈਸੇ ਹਰ ਪਾਏ, ਹਰੀ ਨੂੰ ਫਿਰ ਪਾਇਆ ਨਹੀਂ। ਜੀਵਤ ਮਰੀਏ ਤਾਂ ਭਉਜਲ ਤਰੀਏ। ਫਿਰ ਜਮਾਂ ਦੇ ਵਸ ਜਾਣ ਤੇ ਫਿਰ ਉਹਨਾਂ ਨੂੰ ਉਹਨਾਂ ਦਾ ਹਿਸਾਬ ਕਿਤਾਬ ਹੁੰਦਾ ਹੈ। ਜੀਵਨ ਦੇ ਜੋ ਇਹ 72 74 ਸਾਲ ਜੀਵਨ ਜਿਨ੍ਹਾਂ ਨੇ ਜੀਆ, ਕਿਸੇ ਨੇ 100 ਸਾਲ ਜੀ ਲਿਆ, ਕਿਸੇ ਨੇ, ਇਹ ਤੱਤਾਂ ਨੇ ਤਾਂ ਬਿਖਰਨਾ ਹੈ। ਤਾਂ ਉਹਨਾਂ ਦਾ ਜੀਵਨ ਜਿਹੜਾ ਸੀ ਇਸ ਤਰ੍ਹਾਂ ਬਿਨ ਨਾਮੇ ਸਭ ਕੁਝ ਛੱਡ ਕੇ ਜੀਵ ਚਲਾ ਜਾਂਦਾ। ਫਿਰ ਅਗਲਾ ਸਫ਼ਰ ਹੈ। ਫਿਰ ਜੋ ਜੋ ਕਰਮ ਚੰਗੇ ਕੀਤੇ ਹਨ ਉਹਨਾਂ ਦੇ ਬਦਲੇ ਚੰਗੇ ਫਲ ਮਿਲਦੇ ਹਨ, ਮਾੜੇ ਦੇ ਬਦਲੇ ਮਾੜੇ। ਤੇ ਮਨਮੁਖ ਜਿਹੜਾ ਭੌਜਲ ਦੇ ਵਿੱਚ ਜਿਸ ਨੂੰ ਸਜ਼ਾਵਾਂ ਮਿਲਦੀਆਂ, ਹੁਣ ਸਾਰਾ ਕੁਝ ਤਾਂ ਗੁਰੂ ਪਿਆਰੇ ਇਸ ਖਾਲੀ ਖਲਾ ਦੇ ਵਿੱਚ ਹੀ ਹੋ ਰਿਹਾ, ਬਾਹਰ ਤੇ ਕੁਝ ਨਹੀਂ ਹੋ ਰਿਹਾ। ਤਾਂ ਗੁਰਮੁਖ ਵੀ ਇਸੇ ਤਰ੍ਹਾਂ ਹੀ ਸਰੀਰ ਛੱਡਦਾ ਹੈ, ਪਰ ਗੁਰਮੁਖ ਨੂੰ ਸੰਦੇਸ਼ੇ ਮਿਲ ਜਾਂਦੇ, ਜਿਸ ਤਰ੍ਹਾਂ ਕੱਲ੍ਹ ਦੱਸਿਆ ਸੀ ਕਿ ਕੁਝ ਨਿਸ਼ਾਨੀਆਂ ਹਨ ਜਿਹੜੀਆਂ ਗੁਰਮੁਖ ਨੂੰ ਪਤਾ ਲੱਗ ਜਾਂਦੀਆਂ, ਉਹ ਬਾਕੀ ਦਾ ਜਿਹੜਾ ਕਾਰਜ ਹੈ ਛੇਤੀ ਛੇਤੀ ਸਵਾਰ ਲੈਂਦਾ। ਤੇ ਉਹਨਾਂ ਕੋਲ ਤਿੰਨ ਗੁਣ ਦੀਆਂ ਜਿਹੜੀਆਂ ਪੰਡਾਂ ਲੇਖਾ ਜੋਖਾ ਇੱਥੇ ਖਤਮ ਹੋ ਜਾਂਦਾ, ਉਹ ਨਾਲ ਨਹੀਂ ਜਾਂਦਾ ਉਹਨਾਂ ਦੇ, ਕੇਵਲ ਨਾਮ ਜਿਹੜਾ ਹੈ ਉਹ ਨਾਲ ਜਾਂਦਾ ਹੈ। ਇਸ ਤਰ੍ਹਾਂ ਸੱਚੀ ਦਰਗਾਹ ਦੇ ਵਿੱਚ ਰਸਤਾ ਬੂਹਾ ਖੁੱਲਦਾ ਜਾਂਦਾ ਹੈ, ਸ਼ਬਦ ਦੇ ਨਾਲ ਜੀਵਾਤਮਾ ਪਰਮਾਤਮਾ ਦੇ ਘਰ ਚਲੀ ਜਾਂਦੀ ਹੈ। ਮਨਮੁਖ ਹਉਮੈ ਦੇ ਕਾਰਨ ਹਾਏ ਹਾਏ ਕਰਦਿਆਂ ਹੋਇਆਂ ਜਮਾਂ ਦੀ ਮਾਰ ਖਾਂਦੇ ਜਾਂਦੇ। ਤਾਂ ਇਹਨਾਂ ਦੇ ਪ੍ਰਾਣ ਵੀ ਔਖੇ ਨਿਕਲਦੇ ਹਨ, ਪਰ ਜਿਨ੍ਹਾਂ ਨੇ ਨਾਲ ਨਾਲ ਮਾਇਆ ਵੀ ਦ੍ਰਿੜ ਕੀਤੀ ਹੈ ਤੇ ਸੱਚ ਦੇ ਨਾਲ ਵੀ ਜੁੜੇ ਹਨ, ਉਹਨਾਂ ਦਾ ਮਰਨਾ ਸੌਖਾ ਹੋ ਜਾਂਦਾ। ਉਹ ਸਹਿਜੇ ਹੀ ਮਰ ਜਾਂਦੇ ਹਨ। ਸਹਿਜ ਮਰੇ ਤੇ ਸਦਾ ਆਨੰਦ, ਸਤਿਗੁਰ ਭੇਟੇ ਗੁਰੂ ਗੋਬਿੰਦ, ਨਾਉ ਮਰੇ ਨਾ ਆਵੇ ਜਾਏ, ਪੂਰੇ ਸਤਿਗੁਰ ਰਿਆ ਸਮਾਏ। ਤੋ ਇਸ ਤਰ੍ਹਾਂ ਉਹ 84 ਦੇ ਵਿੱਚ ਰਹਿ ਜਾਂਦਾ ਹੈ ਤੇ ਗੁਰਮੁਖ ਸਦਾ ਲਈ 84 ਨੂੰ ਛੱਡ ਕੇ ਸੱਚ ਦੇ ਵਿੱਚ ਲੀਨ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਓ ਗੁਰੂ ਪਿਆਰਿਓ, ਦੂਸਰੇ ਸਵਾਲ ਦੇ ਵਿੱਚ ਗੁਰਮੁਖ ਜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ ਬਾਪੂ ਜੀ ਤੁਹਾਡਾ, ਸ਼ੁਕਰਾਨਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਦੂਸਰਾ ਕੁਐਸਚਨ ਹੈ ਵੀ ਜਿੱਦਾਂ ਹੁਣ ਸਾਡੇ ਪੌਣ ਪਾਣੀ ਬੈਸੰਤਰ ਦਾ ਸਾਡਾ ਸੁਮੇਲ ਹੈ ਸਾਡੀ ਬੋਡੀ 'ਚ, ਤੇ ਜੇ ਸਾਡਾ ਪਾਣੀ ਵਧਣ ਦੇ ਨਾਲ ਕੀ ਹੁੰਦਾ ਤੇ ਅਗਨ ਵਧਣ ਦੇ ਨਾਲ ਕੀ ਇਫੈਕਟ ਹੁੰਦਾ ਸਾਡੇ ਸਰੀਰ ਤੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌਣ ਪਾਣੀ ਬਸੰਤਰ ਦੇ ਨਾਲ ਗੁਰੂ ਪਿਆਰਿਓ ਇਹ ਤ੍ਰਿਸ਼ਨਾ, ਆਸ਼ਾ, ਅਭਿਲਾਸ਼ਾ, ਦਵੈਸ਼, ਈਰਖਾ, ਲਬ, ਲੋਭ, ਹੰਕਾਰ, ਜੇ ਜਲ ਜ਼ਿਆਦਾ ਵੱਧ ਜਾਂਦਾ ਹੈ, ਜਲੋਦਰ ਰੋਗ ਹੁੰਦਾ ਇੱਕ, ਜਿਹਦੇ ਨਾਲ ਫੇਫੜਿਆਂ ਦੇ ਵਿੱਚ ਪਾਣੀ ਭਰ ਜਾਂਦਾ, ਜਿਹਦੇ ਨਾਲ ਛੱਲ ਆਉਂਦਾ ਹੈ। ਜਦੋਂ ਫੇਫੜਿਆਂ ਦੇ ਨਾਲ ਸਵਾਸ ਲਿੱਤੇ ਜਾਂਦੇ ਹਨ ਤਾਂ ਹਾਰਟ ਬੀਟਿੰਗ ਰੁਕਦੀ ਹੈ, ਤਾਂ ਉਹਨਾਂ ਦੇ ਵਿੱਚੋਂ ਇਹ ਪਾਣੀ ਜਿਹੜਾ ਹੈ ਸਰੀਰ ਦੇ ਵਿੱਚ ਚਲਾ ਜਾਂਦਾ, ਫਾਲਤੂ ਜਿਹੜਾ, ਜਿਹਦੇ ਕਰਕੇ ਜਿਸ ਤਰ੍ਹਾਂ ਕੋਈ ਪਾਣੀ ਦੇ ਵਿੱਚ ਡੁੱਬ ਰਿਹਾ ਹੋਵੇ ਤੇ ਮੁਖ ਬਾਹਰ ਨੂੰ ਆਵੇ ਤੇ ਪੂਰਾ ਸਵਾਸ ਰੁਕੇ ਹੁੰਦੇ ਹਨ, ਪਰ ਸਵਾਸ ਲੈ ਕੇ ਫਿਰ ਉਸਨੂੰ ਜਿਸ ਤਰ੍ਹਾਂ ਹਿਚਕੀਆਂ ਜਿਹੀਆਂ ਲੱਗ ਜਾਂਦੀਆਂ, ਇਸ ਤਰ੍ਹਾਂ ਦੇ ਸਵਾਸ ਆਉਣੇ ਸ਼ੁਰੂ ਹੋ ਜਾਂਦੇ ਹਨ ਜਦੋਂ ਪਾਣੀ ਦਾ ਰੋਗ ਹੋ ਜਾਂਦਾ। ਜਦੋਂ ਅਗਨ ਦਾ ਰੋਗ ਵੱਧ ਜਾਏ ਤਾਂ ਗੁਰੂ ਪਿਆਰਿਓ ਇਹ ਤ੍ਰਿਸ਼ਨਾ ਦੀ ਅੱਗ ਵੱਧ ਜਾਂਦੀ ਹੈ, ਮਾਇਆ ਦੀ ਅੱਗ ਵੱਧ ਜਾਂਦੀ ਹੈ, ਛਲ ਕਪਟ ਹਿਰਦੇ ਵਿੱਚ ਆ ਜਾਂਦੇ ਹਨ, ਕ੍ਰੋਧ ਆ ਜਾਂਦਾ ਹੈ, ਸਰੀਰ ਜਿਹੜਾ ਬਾਰ-ਬਾਰ ਤਪਦਾ ਹੈ। ਮਹਾਰਾਜ ਕਹਿੰਦੇ ਜੀਉ ਤਪਤ ਹੈ ਬਾਰੰਬਾਰ, ਤਪ ਤਪ ਖਪੈ ਬਹੁਤ ਵਿਕਾਰ, ਜੈ ਤਨ ਬਾਣੀ। ਇਹ ਨਿਸ਼ਾਨੀਆਂ ਉਹਨਾਂ ਤਿੰਨਾਂ ਦੀਆਂ ਹਨ ਜਿਹੜੇ ਰਜੋ ਤਮੋ ਸਤੋ ਵਿੱਚ ਰਹਿੰਦੇ। ਕਹਿੰਦੇ ਜੈ ਤਨ ਬਾਣੀ ਵਿਸਰ, ਜਿਨ੍ਹਾਂ ਦੇ ਤਨ ਦੇ ਵਿੱਚ ਬਾਣੀ ਨਹੀਂ ਵਸਦੀ, ਵਿਸਰੀ ਹੋਈ ਹੈ ਜਿਹਨਾਂ ਨੂੰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੇ ਸਭ ਸੋਏ। ਜਿਨ ਮਨ ਰਾਖਿਆ ਅਗਨੀ ਪਾਏ, ਵਾਜੇ ਪਵਨ ਆਖੇ ਸਭ ਜਾਏ। ਤੋ ਵਿਚਾਰ ਵੱਧ ਜਾਂਦੇ ਹਨ, ਅਗਨ ਵੱਧ ਜਾਂਦੀ ਹੈ, ਪੌਣ ਦੇ ਕਾਰਨ ਸਰੀਰ ਦੇ ਵਿੱਚ ਤਪਸ਼ ਹੀ ਤਪਸ਼ ਹੋ ਜਾਂਦੀ। ਤੇ ਜੇ ਗੁਰੂ ਪਿਆਰੀ ਸਾਧ ਸੰਗਤ ਜੀ ਪਵਨ ਵੱਧ ਜਾਂਦੀ ਹੈ, ਫਿਰ ਵਿਚਾਰ ਬੜੇ ਵੱਧ ਜਾਂਦੇ, ਕਿਉਂਕਿ ਪਵਨ ਹੀ ਮਾਇਆ ਹੈ। ਤੋ ਵਿਚਾਰਾਂ ਦੇ ਕਾਰਨ ਇਹ ਪਵਨ ਵੱਧਦੀ ਹੈ ਤੇ ਪਵਨ ਦੇ ਵਧਣ ਦੇ ਨਾਲ ਹੀ ਹਵਾ, ਪਾਣੀ, ਅੱਗ ਆਪ ਨਾਰੀ ਤੁਰ ਪੈਂਦੇ ਹਨ। ਤੋ ਸਰੀਰ ਦੇ ਵਿੱਚ ਪਵਨ, ਪਾਣੀ, ਬਸੰਤਰ ਦੇ ਮਿਲਾਪ ਦੇ ਨਾਲ ਬਹੁਤ ਵੱਡਾ ਭੌਜਲ ਹੋ ਜਾਂਦਾ, ਜਿਹਦੇ ਵਿੱਚ ਜੀਵ ਨੂੰ ਬੜੇ ਦੁੱਖ ਮਿਲਦੇ ਹਨ। ਕਦੀ ਦੁੱਖ ਦੀਆਂ ਲਹਿਰਾਂ ਚੱਲਦੀਆਂ ਹਨ, ਕਦੀ ਸੁੱਖ ਦੀਆਂ, ਕਦੀ ਅਗਨ ਦੀਆਂ ਲਹਿਰਾਂ, ਕਦੀ ਜ਼ਹਿਰ ਦੀਆਂ ਲਹਿਰਾਂ। ਤੋ ਇਸ ਤਰ੍ਹਾਂ ਜੀਵਨ ਬੜਾ ਦੁਖੀ ਹੋ ਜਾਂਦਾ ਉਸਦਾ। ਤੋ ਇਸ ਤਰ੍ਹਾਂ ਕਹਿੰਦੇ ਜਿਨ੍ਹਾਂ ਦੇ ਐਸੀ ਹਾਲਤ ਹੋ ਜਾਂਦੀ ਹੈ, ਪਵਨ ਪਾਣੀ ਅਗਨ ਵੱਧ ਜਾਂਦੀ ਹੈ, ਇਸ ਨੂੰ ਫਿਰ ਮਾਲਕ ਦੀ ਕਿਰਪਾ ਦੇ ਨਾਲ ਨਾਮ ਪਾਰ ਕਰਾਉਂਦਾ। ਪਉਣ ਪਾਣੀ ਅਗਨੀ ਬਿਸਰਾਉ ਤਾਂ ਨਿਰੰਜਨ ਸੱਚਾ ਨਾਉ। ਤੋ ਸ਼ਬਦ ਦੇ ਰਾਹੀਂ ਆਪਾਂ ਗੁਰਮੰਤਰ ਦੇ ਰਾਹੀਂ ਇਸ ਨੂੰ ਸਮ ਕਰ ਲੈਂਦੇ। ਤੋ ਪਉਣ ਪਾਣੀ ਬਸੰਤਰ ਸਮ ਹੋਣ ਦੇ ਨਾਲ ਗੁਰੂ ਪਿਆਰੇ ਫਿਰ ਇਹ ਸਰੀਰ ਜਿਹੜਾ ਸ਼ਾਂਤ ਹੋ ਜਾਂਦਾ ਜਦੋਂ ਸਹਿਜ ਬਣ ਜਾਂਦੀ ਹੈ। ਤੋ ਪਵਨ ਦੇ ਉੱਤੇ ਕੰਟਰੋਲ ਜਿਹੜਾ ਸ਼ਬਦ ਦਾ ਹੈ। ਤੋ ਇਸ ਤਰ੍ਹਾਂ ਫਿਰ ਜਦੋਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਛੱਡ ਕੇ ਜੀਵ ਕੰਟਰੋਲ ਦੇ ਹੱਥ ਵਿੱਚ ਹੋ ਜਾਂਦਾ ਹੈ, ਮਾਲਕ ਦੇ ਹੱਥ ਵਿੱਚ ਚਲਾ ਜਾਂਦਾ ਹੈ, ਫਿਰ ਤਿੰਨੋਂ ਚੀਜ਼ਾਂ ਨੂੰ ਪਾਰ ਕਰ ਜਾਂਦਾ ਹੈ। ਉੱਥੇ ਫਿਰ ਆਨੰਦ ਹੈ, ਉੱਥੇ ਵਾਜੇ ਵੱਜਦੇ ਹਨ, ਰਾਤ ਦਿਨ ਖੁਸ਼ੀਆਂ ਦੇ ਵਾਜੇ ਹਨ, ਆਨੰਦ ਹੀ ਆਨੰਦ ਹੈ। ਤੋ ਇਸ ਤਰ੍ਹਾਂ ਗੁਰਮੁਖ ਪਿਆਰਿਓ, ਪੌਣ ਪਾਣੀ ਦੇ ਵਿੱਚ ਫਸੇ ਕਰਕੇ ਇਹ ਤਿੰਨੋਂ ਚੀਜ਼ਾਂ ਰਜਗੁਣ, ਤਮਗੁਣ, ਸਤਗੁਣ, ਇਹ ਮਾਇਆ ਦਾ ਹੀ ਖੇਲ ਹੈ। ਇਹਦੇ ਵਿੱਚ ਦੁੱਖ ਹੀ ਦੁੱਖ ਹੈ, ਸ਼ਬਦ ਵਿੱਚ ਸੁੱਖ ਹੀ ਸੁੱਖ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਪੂ ਜੀ ਆਪ ਜੀਆਂ ਦਾ।
ਵਾਹਿਗੁਰੂ। ਹੋਰ ਕਿਸੇ ਗੁਰਮੁਖ ਨੇ ਕੋਈ ਸਵਾਲ ਪੁੱਛਣਾ ਹੋਵੇ ਗੁਰੂ ਪਿਆਰਿਓ, ਜੋ ਗੁਰੂ ਮਹਾਰਾਜ ਜੀ ਦਾ ਉਪਦੇਸ਼ ਹੈ ਅੱਜ ਛੋਟਾ ਜਿਹਾ ਹੀ ਹੈ, ਤੇ ਕਿਸੇ ਨੇ ਹੋਰ ਪੁੱਛਣਾ ਹੋਵੇ ਜਾਂ ਕੋਈ ਆਪਣਾ ਪ੍ਰੈਕਟੀਕਲ ਸ਼ੇਅਰ ਕਰਨਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਵੀਰ ਜੀ, ਸਾਡਾ ਸਵਾਲ ਇਹ ਸੀ ਜਿਵੇਂ ਕਿ ਆਪਾਂ ਹੁਣ ਕਹਿੰਦੇ ਵੀ ਮਨ ਦਾ ਪਹਿਲਾਂ ਗੁਰੂ ਕੌਣ, ਫਿਰ ਸਤਿਗੁਰੂ, ਫਿਰ ਸਤਿਪੁਰਖ, ਇਹ ਕਿੱਦਾਂ ਕਿੱਦਾਂ ਦੀ ਅਵਸਥਾ ਬਣਦੀਆਂ ਨੇ, ਕਿੱਦਾਂ ਮਿਲਦੇ ਨੇ ਜੀ?
ਥੋੜੀ ਆਵਾਜ਼ ਨਾ ਮਾਈਕ ਦੇ ਕੋਲ ਬੋਲੋ, ਥੋੜੀ ਜਿਹੀ ਆਵਾਜ਼ ਸਹੀ ਨਹੀਂ ਆਈ, ਦੁਬਾਰਾ ਬੋਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਇਹ ਸਵਾਲ ਸਾਡਾ ਇਹ ਸੀ ਵੀ ਜਿੱਦਾਂ ਕਿ ਪਹਿਲਾਂ ਆਪਾਂ ਗੁਰੂ ਤੱਕ ਪਹੁੰਚਦੇ ਹਾਂ, ਫਿਰ ਸਤਿਗੁਰੂ, ਫਿਰ ਸਤਿਪੁਰਖ, ਇਹ ਕਿੰਨਾ ਨੂੰ ਕਿਹਾ, ਫਿਰ ਅੱਗੇ ਜਾ ਕੇ ਅਕਾਲ ਪੁਰਖ ਹੋ ਜਾਂਦਾ ਹੈ, ਇਹ ਕਿੱਦਾਂ ਕਿੱਦਾਂ ਪ੍ਰਾਪਤੀ ਹੁੰਦੀ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਗੁਰੂ ਪਿਆਰੇ ਤੱਤਾਂ ਨੂੰ ਅਸੀਂ ਪਾਰ ਕਰਦੇ ਜਾਂਦੇ ਹਾਂ, ਜਿਉਂ-ਜਿਉਂ ਇਹ ਪਵਨ ਪਾਣੀ ਬਸੰਤਰ ਦੇ ਵਿਚਾਰ ਨੂੰ ਅਸੀਂ ਤ੍ਰਿਗੁਣ ਮਾਇਆ ਨੂੰ ਜਾਣਨਾ ਸ਼ੁਰੂ ਕਰ ਦਿੰਦੇ ਹਾਂ, ਉਸ ਵੇਲੇ ਫਿਰ ਪਰਮਾਤਮਾ ਦੀ ਸੇਵਾ ਦੇ ਵਿੱਚ ਮਨ ਜਦੋਂ ਸਹਿਜ ਵਿੱਚ ਆਉਂਦਾ ਹੈ ਤੇ ਮਨ ਜਿਹੜਾ ਸਹਿਜ ਦੇ ਵਿੱਚ ਜਦੋਂ ਹੁੰਦਾ, ਮਨ ਵਿੱਚ ਸੇਵਾ ਕਰਨ ਦੀ ਭਾਵਨਾ ਜਾਗਦੀ ਹੈ, ਕਿਸੇ ਦਾ ਭਲਾ ਕਰਨ ਦਾ ਮਨ ਵਿੱਚ ਵਿਚਾਰ ਉੱਠਦਾ ਹੈ। ਜਦੋਂ ਇਹ ਤਿੰਨੋਂ ਚੀਜ਼ਾਂ ਆਪਣੇ ਕੰਟਰੋਲ ਵਿੱਚ ਹੋਣ ਤਾਂ ਬੜੀ ਖੁਸ਼ੀ ਜਿਹੀ ਹੁੰਦੀ ਹੈ ਵੀ ਕੋਈ ਸੇਵਾ ਕਰ ਲਈਏ, ਕੋਈ ਪੁੰਨਦਾਨ ਕਰ ਲਈਏ।
ਤੇ ਫਿਰ ਸਤਿਗੁਰ ਪਾਤਸ਼ਾਹ ਜੀ ਐਸੀ ਅਵਸਥਾ ਦੇ ਵਿੱਚ ਕੋਈ ਸੱਚੇ ਸੰਤ ਭਗਤ ਨਾਲ ਮਿਲਾ ਦਿੰਦਾ ਹੈ। ਤੋ ਸੰਤ ਭਗਤ ਜਿਹੜੇ ਫਿਰ ਸਤ ਸੰਗਤ ਨਾਲ ਮਿਲਾਉਂਦੇ ਹਨ। ਸਤ ਸੰਗਤ ਵਿੱਚ ਜਦੋਂ ਇਹ ਚਾਅ ਚੜ੍ਹਦਾ ਹੈ ਸੇਵਾ ਕਰਨ ਦਾ, ਨਾਮ ਜਪਣ ਦਾ, ਫਿਰ ਇਹ ਸੰਤ ਮਾਰਗ ਧਰਮ ਦੀ ਪੌੜੀ ਤੇ ਇਹ ਜੀਵ ਆ ਜਾਂਦਾ ਹੈ। ਜਦੋਂ ਜੀਵ ਸੰਤ ਮਾਰਗ ਧਰਮ ਦੀ ਪੌੜੀ ਤੇ ਲਿਵ ਦਾ ਰਸਤਾ ਛੱਡਦਾ ਜਾਂਦਾ ਹੈ ਤੇ ਲਿਵ ਦਾ ਰਸਤਾ ਫੜਦਾ ਜਾਂਦਾ ਹੈ ਤੇ ਪਵਨ ਦਾ, ਧਾਤ ਦਾ, ਮਾਇਆ ਦਾ ਰਸਤਾ ਛੱਡਦਾ ਜਾਂਦਾ ਹੈ, ਕਿਉਂਕਿ ਬਾਣੀ ਦੀ ਵਿਚਾਰ ਕਰਨ ਲੱਗ ਜਾਂਦਾ ਜੀਵ ਜਦੋਂ ਸੰਗਤ ਕਰਦਾ। ਤੇ ਜਦੋਂ ਬਾਣੀ ਦੀ ਵਿਚਾਰ ਕਰਦਾ, ਬਾਣੀ ਦੱਸਦੀ ਹੈ ਭਈ ਦੋ ਹੀ ਰਸਤੇ ਹਨ ਗੁਰੂ ਪਿਆਰਿਆ, ਲਿਵ ਧਾਤ ਦੋ ਰਾਹ ਹੈ, ਹੁਕਮੀ ਕਾਰ ਕਮਾਏ। ਤੇ ਇੱਕ ਲਿਵ ਦਾ ਰਸਤਾ, ਇੱਕ ਮਾਇਆ ਦਾ ਧਾਤ ਦਾ ਰਸਤਾ ਹੈ। ਤੇ ਮਾਇਆ ਦਾ ਰਸਤਾ 84 ਵਿੱਚ ਲੈ ਜਾਂਦਾ ਹੈ ਤੇ ਲਿਵ ਦਾ ਰਸਤਾ ਜਿਹੜਾ ਸੰਤ ਮਾਰਗ ਤੋਂ ਹੁੰਦਾ ਹੋਇਆ, ਥਿਰ ਘਰ ਤੋਂ ਹੁੰਦਾ ਹੋਇਆ, ਸੱਚ ਅਵਿਨਾਸ਼ੀ ਪਰਮੇਸ਼ਰ ਨਾਲ ਮਿਲਾ ਦਿੰਦਾ ਹੈ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਮਨ ਜਦੋਂ ਲਿਵ ਦਾ ਰਸਤਾ ਅਪਣਾ ਲੈਂਦਾ ਹੈ, ਧਾਤ ਦਾ ਮਾਰਗ ਤੇ ਆਉਣਾ ਤਾਂ ਪੈਂਦਾ ਹੈ, ਪਰ ਉਸ ਨੂੰ ਇੰਨੀ ਸਮਝ ਆ ਜਾਂਦੀ ਹੈ ਕਿ ਮਾਇਆ ਦਾ ਰਸਤਾ ਜਿਹੜਾ 84 ਵਿੱਚ ਲੈ ਜਾਏਗਾ। ਤੋ ਇਸ ਕਰਕੇ ਉਹ ਰਜੋ ਤਮੋ ਤੇ ਸਤੋ ਗੁਣ ਨੂੰ ਧਿਆਨ ਦੇ ਨਾਲ ਉਹਦੇ ਵਿੱਚ ਜਾਂਦਾ ਹੈ, ਧੁਨ ਵਿੱਚ ਧਿਆਨ ਰੱਖਦਾ ਹੈ ਤੇ ਸੱਚੇ ਮਾਰਗ ਤੇ ਚੱਲਦਾ ਹੈ। ਸੰਤ ਮਾਰਗ ਧਰਮ ਦੀ ਪੌੜੀ ਤੇ ਹੋਣ ਕਰਕੇ ਇਹ ਲਿਵ ਦੇ ਰਸਤੇ ਨੂੰ ਚੁਣ ਲੈਂਦਾ ਹੈ। ਤੋ ਲਿਵ ਧਾਤ ਜਿਹੜਾ ਰਾਹ ਹੈ, ਇਹਦੇ ਵਿੱਚ ਹੁਕਮ ਜਿਹੜਾ ਹੈ, ਇਹ ਦੋਨੋਂ ਰਸਤਿਆਂ ਨੂੰ ਅਲੱਗ ਕਰਦਾ ਹੈ। ਹੁਕਮ ਵਾਲਾ ਜੀਵ ਜਿਹੜਾ ਹੁਕਮ ਵਿੱਚ ਰਹਿ ਕੇ ਧਾਤ ਦੇ ਰਸਤੇ ਤੇ ਆਉਂਦਾ ਹੈ, ਖੇਲ ਕੇ ਹੁਕਮ ਨੂੰ ਫੜ ਕੇ ਆਪਣੇ ਘਰ ਚਲਾ ਜਾਂਦਾ ਹੈ। ਹੁਕਮ ਸ਼ਬਦ ਹੈ, ਨਾਮ ਹੈ, ਪਰਮੇਸ਼ਰ ਹੈ। ਤੋ ਇਸ ਤਰ੍ਹਾਂ ਲਿਵ ਦੇ ਰਸਤੇ ਤੇ ਜਾਣ ਵਾਲੇ ਜੀਵ ਦੇ ਅੰਦਰ ਮਨ ਵਿੱਚ ਮਿਲਾਪ ਦਾ ਇਹ ਤੜਫ ਵੱਧਦੀ ਜਾਂਦੀ ਹੈ, ਜਿਸ ਕਾਰਨ ਉਹ ਪੌਣ ਪਾਣੀ ਅਗਨੀ ਨੂੰ ਛੱਡਦਾ ਜਾਂਦਾ ਹੈ, ਪਿੱਛੇ ਕਰੀ ਜਾਂਦਾ ਹੈ, ਸਮ ਕਰੀ ਜਾਂਦਾ ਹੈ ਤੇ ਅੱਗੇ ਸ਼ਬਦ ਨਾਮ ਦੇ ਨਾਲ ਉਹਦੇ ਮਨ ਦੇ ਵਿੱਚ ਮਨ ਦੀ ਜੋਤ ਪ੍ਰਗਟ ਹੋ ਜਾਂਦੀ ਹੈ, ਸੰਤ ਮਿਲ ਜਾਂਦਾ ਹੈ, ਗੁਰੂ ਮਿਲ ਜਾਂਦਾ ਹੈ। ਤੋ ਗੁਰ ਪਰਮੇਸ਼ਰ ਪੂਜੀਏ ਮਨ ਤਨ ਲਾਏ ਪਿਆਰ। ਜਿਸ ਤਰ੍ਹਾਂ ਗੁਰੂ ਪਿਆਰੇ ਮਨਮੁਖ ਜੀਵ ਜਦੋਂ ਸੰਗਤ ਵਿੱਚ ਆ ਜਾਂਦਾ ਹੈ, ਸੰਗਤ ਵਿੱਚ ਫਿਰ ਸੋਝੀ ਪੈ ਜਾਂਦੀ ਹੈ ਤੇ ਉਸ ਨੂੰ ਵੀ ਚਾਅ ਪੈਦਾ ਹੋ ਜਾਂਦਾ ਕਿ ਮੈਂ ਵੀ ਮਰਾਂ, ਸ਼ਬਦ ਵਿੱਚ ਮਰਾਂ, ਮਾਇਆ ਤੋਂ ਨਿਕਲਾਂ, ਕਿਉਂਕਿ ਮਾਇਆ ਵਿੱਚ ਮਰਿਆ ਪਿਆ ਸੀ, ਇਸ ਕਰਕੇ ਸੱਚ ਦਿਖਦਾ ਨਹੀਂ ਸੀ। ਫਿਰ ਜਦੋਂ ਸੱਚ ਦਿਖਣ ਲੱਗ ਜਾਂਦਾ, ਫਿਰ ਮਾਇਆ ਵੱਲੋਂ ਮਰ ਜਾਂਦਾ ਹੈ, ਭਾਵ ਕਿ ਮਾਇਆ ਨੂੰ ਛੱਡ ਦਿੰਦਾ ਹੈ, ਫਿਰ ਉਹਦਾ ਜੀਵਨ ਜਿਹੜਾ ਸ਼ਬਦ ਨਾਮ ਹੋ ਜਾਂਦਾ ਹੈ। ਤੇ ਫਿਰ ਉਸ ਹੌਲੀ ਹੌਲੀ ਉਹ ਆਪ ਹੀ ਕਹਿਣ ਲੱਗ ਜਾਂਦਾ ਵੀ ਮੈਨੂੰ ਹੁਣ ਸੰਤ ਮਿਲ ਗਿਆ, ਸੰਗਤ ਮਿਲ ਗਈ, ਹੁਣ ਮੈਂ ਗੁਰੂ ਵਾਲਾ ਬਣਨਾ ਚਾਹੁੰਦਾ, ਮੈਂ ਖੰਡੇ ਬਾਟੇ ਦੀ ਪੌਲ, ਜੋ ਆਪ ਕਹਿੰਦਾ ਹੈ। ਇੱਕ ਤਾਂ ਹੁੰਦਾ ਕਿ ਪ੍ਰੇਰਨਾ ਦੇ ਕੇ ਪੈਸਾ ਦੇ ਕੇ, ਜਿਸ ਤਰ੍ਹਾਂ ਬੱਚਿਆਂ ਨੂੰ ਬਰਗਲਾ ਲੈਂਦੇ ਹਾਂ ਅਸੀਂ, ਕੋਈ ਲਾਲੀਪਾਪ ਦੇ ਕੇ, ਤੇ ਉਹ 2-3 ਘੰਟੇ ਸ਼ਰਾਰਤਾਂ ਨਹੀਂ ਕਰਦੇ, ਫਿਰ ਉਹ ਬੈਠੇ ਉਸ ਨੂੰ ਚੂਸਦੇ ਰਹਿੰਦੇ ਹਨ। ਉਨੀ ਦੇਰ ਮਾਤਾ ਪਿਤਾ ਦੀ ਜਾਨ ਛੁੱਟੀ ਰਹਿੰਦੀ ਹੈ। ਤੋ ਇਸ ਤਰ੍ਹਾਂ ਇਹ ਮਾਇਆ ਜਿਹੜੀ ਹੈ ਇਸ ਤਰ੍ਹਾਂ ਜੀਵ ਨੂੰ ਵਰਗਲਾਉਂਦੀ ਹੈ। ਪਰ ਜਦੋਂ ਸੰਤ ਮਾਰਗ ਤੇ ਆ ਜਾਂਦਾ ਹੈ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਜੀਵਨ ਤਾਂ ਮਿਲਾਪ ਵਾਸਤੇ ਮਿਲਿਆ, ਇਹ ਤਾਂ ਵਿਛੋੜੇ ਦਾ ਕਾਰਨ ਬਣਦਾ ਜਾ ਰਿਹਾ ਹੈ। ਫਿਰ ਉਹ ਆਪ ਜੀ ਕਹਿੰਦਾ ਵੀ ਸਾਡੇ ਤੇ ਵੀ ਕਿਰਪਾ ਕਰੋ, ਹੁਣ ਅਸੀਂ ਗੁਰੂ ਵਾਲੇ ਬਣਨਾ ਚਾਹੁੰਦੇ ਹਾਂ। ਤੋ ਐਸਾ ਗੁਰ ਵਡਭਾਗੀ ਪਾਇਆ, ਸਾਧ ਸੰਗਤ ਦੇ ਵੱਡੇ ਭਾਗਾਂ ਦੇ ਨਾਲ ਫਿਰ ਸੰਤ ਕਿਰਪਾ ਤੇ ਜਮ ਤੋਂ ਛੁੱਟਦਾ ਹੈ, ਅਨਹਦ ਬਾਣੀ ਤੱਕ ਪਹੁੰਚਦਾ ਹੈ। ਫਿਰ ਜਿਉਂ-ਜਿਉਂ ਉਹਦੇ ਅੰਦਰ ਰਸ, ਅੰਮ੍ਰਿਤ ਰਸ ਚੱਖਣ ਦੀ ਪਰਬਲ ਇੱਛਾ ਜਾਗ ਜਾਂਦੀ ਹੈ ਕਿ ਉਹ ਮਹਾਰਸ ਅੰਮ੍ਰਿਤ ਰਸ ਜੋ ਪਰਮੇਸ਼ਰ ਦੇ ਨਾਮ ਦੇ ਵਿੱਚੋਂ ਹੈ, ਉਹ ਸਦਾ ਲਈ ਮੇਰੀ ਟੁੱਟੀ ਗੰਢ ਜਾਏ, ਮੇਰਾ ਜਨਮ ਮਰਨ ਖੰਡਨ ਹੋ ਜਾਏ। ਉਹ ਆਪ ਜਪੇ, ਹੋਰਾਂ ਨੂੰ ਜਪਾਏ, ਪਰਿਵਾਰ ਨੂੰ, ਪਤਨੀ ਨੂੰ, ਪਤੀ ਪਤਨੀ ਨੂੰ, ਪਤਨੀ ਪਤੀ ਨੂੰ, ਉਹ ਆਪਣੇ ਪਰਿਵਾਰ ਨੂੰ। ਫਿਰ ਉਹ ਚਾਹੁੰਦਾ ਕਿ ਅਸੀਂ ਸੰਤ ਮਾਰਗ ਤੇ ਚੱਲ ਕੇ ਗੁਰੂ ਵਾਲੇ ਹੋਈਏ ਤੇ ਲੋਕ ਪਰਲੋਕ ਸੁਹੇਲਾ ਹੋਏ। ਫਿਰ ਗੁਰੂ ਜਿਹੜਾ ਪੰਜ ਪਿਆਰਿਆਂ ਦੇ ਸ਼ਬਦ ਰੂਪੀ ਨਾਮ ਲੈ ਕੇ ਦਿੰਦਾ ਹੈ ਤੇ ਫਿਰ ਅੱਗੇ ਸਾਡਾ ਜਿਹੜਾ ਜੀਵਨ ਹੈ ਇਸ ਤਰ੍ਹਾਂ ਸਤਿਗੁਰੂ ਨਾਲ ਮਿਲਾਪ ਹੋ ਜਾਂਦਾ। ਸਤਿਗੁਰੂ ਫਿਰ ਅਬਿਨਾਸੀ ਪੁਰਖ ਦੇ ਨਾਲ ਨਾਮ ਦੇ ਰਸਤੇ ਸਾਨੂੰ ਮਿਲਾ ਦਿੰਦਾ ਹੈ ਤੇ ਆਵਣ ਜਾਣ ਦਾ ਜਿਹੜਾ ਖੇਲ ਹੈ ਇਸ ਦੀ ਬਾਜੀ ਨੂੰ ਅਸੀਂ ਜਿੱਤ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ।
ਸਾਧ ਸੰਗਤ ਜੀ, ਬਾਕੀ ਦੇ ਜੋ 20-25 ਮਿੰਟ ਹਨ, ਗੁਰੂ ਅੰਗਦ ਦੇਵ ਜੀ।